ਵਾਹਿਗੁਰੂ ਜੀ, ਇਸ ਵੀਡੀਓ ਨੂੰ ਧਿਆਨ ਨਾਲ ਦੇਖਣਾ ਤੇ ਕਿਰਪਾ ਕਰਕੇ ਹੋ ਸਕੇ ਤਾਂ ਇਸ ਵੀਡੀਓ ਨੂੰ ਪੂਰਾ ਦੇਖਣਾ, ਫਿਰ ਇਸ ਵੀਡੀਓ ਬਾਰੇ ਆਪ ਜੀ ਨੂੰ ਜਾਣਕਾਰੀ ਮਿਲੇਗੀ। ਆ ਦੇਖੋ, ਆ ਲੜਕੀ, ਹੁਣ ਸ਼ਾਮ ਦਾ ਸਮਾਂ ਹੋ ਗਿਆ, ਫੋਨ ਦੀ ਕਦੇ ਬੈਟਰੀ ਡੈੱਡ ਹੋ ਗਈ ਤੇ ਭਰਾ ਨੇ ਵੀ ਫੋਨ ਨਹੀਂ ਚੱਕਿਆ ਤੇ ਇਹ ਵਿਚਾਰੀ ਹੁਣ ਆਉਂਦੀ ਪਈ ਸੀ, ਲੇਟ ਹੋ ਗਈ। ਹੁਣ ਦੇਖੋ, ਇਹ ਨਾ ਕਿਹੋ ਵੀ ਭਾਈ ਲੜਕੀ ਸੀ, ਲੇਟ ਕਿਉਂ ਹੋ ਗਈ? ਕਈ ਵਾਰੀ ਹੋ ਜਾਂਦਾ ਇਸ ਤਰ੍ਹਾਂ। ਇਹਦਾ ਮਤਲਬ ਇਹ ਨਹੀਂ ਵੀ ਜੇ ਲੜਕੀ ਹੋਵੇ ਤੇ ਉਹ ਡਰਦੀ ਫਿਰੇ ਸਮਾਜ ਤੋਂ। ਜਿਨ੍ਹਾਂ ਦੇ ਵਾਹਿਗੁਰੂ ਦੀ ਕਿਰਪਾ ਹੁੰਦੀ ਹੈ, ਉਹ ਸਵੇਰ ਤੇ ਸ਼ਾਮ ਦੇ ਵਿੱਚ ਕੋਈ ਫਰਕ ਨਹੀਂ ਸਮਝਦੇ। ਤੇ ਇਹ ਕੁੜੀ ਜਦੋਂ ਜਾ ਰਹੀ ਸੀ, ਕੁਛ ਨਹੀਂ ਮਿਲਿਆ ਤੇ ਇਹਨਾਂ ਦੇ ਨਾ ਮਹੱਲੇ ਦਾ ਇੱਕ ਲੜਕਾ ਆਇਆ, ਜਿਹੜਾ ਭੈਣ ਭਰਾਵਾਂ ਵਾਂਗੂ ਇਹਦੇ ਨਾਲ ਪੜ੍ਹਦਾ ਸੀ, ਤੇ ਉਹਨੇ ਕਿਹਾ, "ਭੈਣੇ, ਵੀ ਮੈਂ ਤੈਨੂੰ ਲੈ ਜਾਨਾ।" ਇਹਨੇ ਬੜਾ ਜ਼ੋਰ ਲਾਇਆ, ਫਿਰ ਜਾ ਕੇ ਇਹਨੇ ਕਿਹਾ, "ਚੱਲ ਕੋਈ ਨਹੀਂ।" ਤੇ ਕਹਿੰਦੀ, ਰਸਤੇ ਵਿੱਚ ਮੈਂ ਸੋਚਦੀ ਆਈ ਵੀ ਜੇ ਕਿਸੇ ਨੇ ਮੈਨੂੰ ਵੇਖ ਲਿਆ, ਮੇਰਾ ਤੇ ਬੁਰਾ ਹਾਲ ਹੋਵੇਗਾ, ਬਿਨਾਂ ਕਸੂਰ ਤੋਂ ਮੈਨੂੰ ਸਜ਼ਾ ਮਿਲ ਸਕਦੀ ਹੈ। ਲੜਕੀ ਬੜੀ ਟੈਨਸ਼ਨ 'ਚ ਆਈ। ਆਹ ਦੇਖੋ ਹੁਣ ਹੋਇਆ ਕੀ, ਆਹ ਛੋਟੀ ਕੁੜੀ ਨੇ ਵੇਖ ਲਿਆ ਸੀ ਉਹਨੂੰ ਮੋਟਰਸਾਈਕਲ ਤੇ ਆਉਂਦੀ ਨੇ। ਇਹਨੇ ਆਪਣੇ ਬਾਪੂ ਨੂੰ ਦੱਸਿਆ ਤੇ ਬਾਪੂ ਨੇ ਕਿਹਾ, "ਕੋਈ ਨਹੀਂ ਪੁੱਤ, ਕਈ ਵਾਰੀ ਹੈਲਪ ਲੈਣੀ ਪੈਂਦੀ ਹੈ।" ਛੋਟੀ ਕੁੜੀ ਸੀ, ਇਸ ਕਰਕੇ ਉਹਦੇ ਕੋਲ ਬਾਹਲੀਆਂ ਗੱਲਾਂ ਨਹੀਂ ਕੀਤੀਆਂ। ਤੇ ਆਹ ਦੇਖੋ, ਜਦੋਂ ਇਹ ਆਈ ਤੇ ਇਹਦਾ ਬਾਪੂ ਇਹਨੂੰ ਝਿੜਕਣ ਲੱਗ ਪਿਆ ਵੀ ਤੂੰ ਅੱਜ ਕੱਲ੍ਹ ਐਂ ਕਰਦੀ ਫਿਰਦੀ ਆਂ, ਜਿਉਂ ਕਰਦੀ ਫਿਰਦੀ ਆਂ। ਦੇਖੋ, ਠੀਕ ਹੈ, ਦੁਨੀਆ ਤੇ ਧੀਆਂ ਅੱਜ ਕੱਲ੍ਹ ਮਾਂ-ਬਾਪ ਨੂੰ ਮੂਰਖ ਬਣਾ ਜਾਂਦੀਆਂ ਨੇ, ਪਰ ਸਾਰੀ ਦੁਨੀਆ ਇੱਕੋ ਜਿਹੀ ਨਹੀਂ ਹੁੰਦੀ ਗੀ। ਹਰ ਗੱਲ ਜਾਣੇ ਤੋਂ ਬਿਨਾਂ ਕਿਸੇ ਨਾਲ ਵਾਧਾ ਘਾਟਾ ਨਹੀਂ ਕਰੀਦਾ। ਮੁੰਡਾ ਵਾਪਸ ਮੁੜ ਆਇਆ, ਕਹਿੰਦਾ, "ਭੈਣ ਨੇ ਮੈਨੂੰ ਕਿਹਾ ਸੀ ਘਰੇ ਹੋ ਜਾ ਤੇ ਮੈਂ ਆਇਆ ਨਹੀਂ। ਤੇ ਦੇਖੋ, ਮੇਰੇ ਮਨ 'ਚ ਆਈ ਵੀ ਮੈਂ ਹੋ ਕੇ ਜਾਵਾਂ, ਕਿਤੇ ਉਹਨੂੰ ਵਿਚਾਰੀ ਨੂੰ ਕੋਈ ਗਲਤ ਨਾ ਸਮਝੇ।" ਤੇ ਦੇਖੋ, ਜਦੋਂ ਇਹ ਵਾਪਸ ਆਇਆ, ਇਹਨੇ ਆ ਕੇ ਕਿਹਾ, "ਬਾਪੂ, ਵੀ ਇਹ ਵੀ ਮੇਰੀ ਭੈਣਾਂ ਵਰਗੀ ਆ ਤੇ ਆਪਾਂ ਇੱਕ ਮਹੱਲੇ ਦੇ ਆ, ਫਿਰ ਕੀ ਹੋ ਗਿਆ ਜੇ ਮੈਂ ਇਹਨੂੰ ਛੱਡਤਾ ਤਾਂ? ਐਡੀ ਕਿਹੜੀ ਗੱਲ ਹੈ? ਕਿਤੇ ਸਾਡੇ ਪਰਿਵਾਰ ਨੂੰ ਲੋੜ ਪਈ ਤੇ ਤੁਸੀਂ ਵੀ ਹੈਲਪ ਕਰ ਦੇਣਾ। ਹੈਲਪ ਕਰਨੀ ਕੋਈ ਮਾੜੀ ਗੱਲ ਨਹੀਂ ਹੁੰਦੀ।" ਤੇ ਦੇਖੋ, ਸਾਰੀਆਂ ਧੀਆਂ ਮਾੜੀਆਂ ਨਹੀਂ ਹੁੰਦੀਆਂ ਗੀਆਂ, ਕਈ ਧੀਆਂ ਬਹੁਤ ਲਾਇਕ ਹੁੰਦੀਆਂ ਨੇ, ਜਿਨ੍ਹਾਂ ਵਰਗਾ ਸੰਸਾਰ ਦੇ ਵਿੱਚ ਕੋਈ ਨਹੀਂ ਹੁੰਦਾ। ਇਸ ਕਰਕੇ ਬਿਨਾਂ ਕਸੂਰ ਤੋਂ ਕਿਸੇ ਨੂੰ ਵੀ ਕੋਈ ਵੀ ਸਜ਼ਾ ਸੁਣਾਉਣ ਦੀ ਲੋੜ ਨਹੀਂ ਹੁੰਦੀ। ਪਹਿਲਾਂ ਗੱਲ ਜਾਣ ਲਿਆ ਕਰੋ। ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ।